ਪ੍ਰਧਾਨ ਜੀ, ਜਿਹੜਾ ਧਰਨਾ ਦਿੱਤਾ ਜਾ ਰਿਹਾ, ਇਹਦਾ ਕੀ ਮਕਸਦ ਹੈ ਜੀ?
ਝਨੀਰ ਮੰਡੀ ਦੇ ਵਿੱਚ ਤਕਰੀਬਨ ਜਿਹੜੀ ਖੇਤਾਂ ਦੇ ਵਿੱਚ ਕਟਾਈ ਹੋਈ ਹੈ, ਵੀਹ ਤੋਂ ਪੱਚੀ ਪਰਸੈਂਟ ਦੀ ਕਟਾਈ ਹੋਈ ਹੈ, ਹਜੇ ਪਚੱਤਰ ਪਰਸੈਂਟ ਖੇਤਾਂ 'ਚ ਖੜੀ ਹੈ। ਮੌਸਮ ਖਰਾਬ ਹੋ ਰਿਹਾ ਕੱਲ੍ਹ ਦਾ। ਮੰਡੀ ਇਸ ਤਰ੍ਹਾਂ ਦੀ ਭਰੀ ਹੋਈ ਹੈ ਜਿਸ ਤਰ੍ਹਾਂ ਕਿ ਮਤਲਬ ਨੱਬੇ ਪਰਸੈਂਟ ਕਣਕ ਕੱਟੀ ਗਈ ਹੋਵੇ। ਮੰਡੀ 'ਚ ਉਤਰਨ ਨੂੰ ਥਾਂ ਨਹੀਂ ਹੈਗੀ। ਇੰਸਪੈਕਟਰ ਹੈ ਜਾਂ ਇਹਨਾਂ ਦੇ ਮਹਿਕਮੇ ਵਾਲਿਆਂ ਨੇ, ਇਹਨਾਂ ਦੇ ਡੀਐਮ ਨੇ ਇਹਨਾਂ ਨੂੰ ਕੀ ਹੁਕਮ ਕੀਤੇ ਹੋਏ ਨੇ? ਇਹਨਾਂ ਦੇ ਮੀਟਰ ਵੱਧ ਦੱਸ ਰਹੇ ਨੇ। ਜਿਹੜੀ ਬਾਰਾਂ ਮੋਇਸਚਰ ਦੀ ਜਿਹੜੀ ਹੈਗੀ ਹੈ ਪੈਮਾਨਾ ਤੈਅ ਕੀਤਾ ਸਰਕਾਰ ਨੇ, ਬਾਰਾਂ ਵਾਲੀ ਵੀ ਜਿਹੜੀ ਹੈਗੀ ਹੈ, ਉਹ ਵੀ ਇਹਨਾਂ ਦੇ ਮੋਇਸਚਰ ਮੀਟਰ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਦੱਸ ਰਹੇ ਨੇ। ਅੱਜ ਜਦੋਂ ਕੁਝ ਕਿਸਾਨ ਜਥੇਬੰਦੀਆਂ ਨੇ ਇਸ ਚੀਜ਼ ਦਾ ਰੌਲਾ ਪਾਇਆ, ਫਿਰ ਉਹ ਮੀਟਰ ਟੈਸਟ ਕਰਨ ਵਾਸਤੇ ਜਿਹੜੇ ਹੈਗੇ ਆ ਮਾਨਸਾ ਭੇਜੇ। ਇੱਕ ਮੀਟਰ ਦਾ ਆਇਆ ਦਸ ਦੱਸ ਰਿਹਾ ਸੀ, ਇੱਕ ਪੰਦਰਾਂ ਦੱਸ ਰਿਹਾ ਸੀ। ਜਦੋਂ ਆਪਸ ਦੇ ਵਿੱਚ ਇੰਨਾ ਹੀ ਫਰਕ ਹੈ ਮੀਟਰਾਂ ਦਾ, ਤਾਂ ਕਿਸਾਨਾਂ ਨੂੰ ਦੇਖੋ ਕਿੰਨੇ ਕਿੰਨੇ ਦਿਨਾਂ ਤੋਂ ਖੱਜਲ ਖਵਾਰੀ ਹੋ ਰਹੀ ਹੈ। ਪਿਛਲੇ ਇੱਕ ਹਫ਼ਤੇ ਤੋਂ ਕਿਸਾਨ ਬੈਠੇ ਨੇ। ਅੱਜ ਤੱਕ ਅਸੀਂ ਦੇਖਿਆ ਨਹੀਂ ਕਦੇ ਵੀ ਜਿਸ ਤਰ੍ਹਾਂ ਝੋਨੇ ਦੀ ਅਸੀਂ ਵਿਛਾਈ ਕਰਦੇ ਹੁੰਦੇ ਹਾਂ ਝੋਨੇ ਨੂੰ ਸੁਕਾਉਣ ਵਾਸਤੇ ਮੰਡੀਆਂ ਦੇ ਵਿੱਚ, ਅੱਜ ਕਣਕ ਇਸ ਤਰ੍ਹਾਂ ਦੀ ਮਤਲਬ ਵਿਛਾਈ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਤੇ ਮਾਨਸਾ ਪ੍ਰਸ਼ਾਸਨ ਤੋਂ ਵੀ ਮੌਸਮ ਖਰਾਬ ਹੈ, ਕਣਕ ਕਿਸਾਨਾਂ ਦੀ ਜਲਦੀ ਤੋਂ ਜਲਦੀ ਤਲਾਈ ਕੀਤੀ ਜਾਵੇ ਤੇ ਇਹਨਾਂ ਨੂੰ ਚੱਕ ਕੇ ਨਾਲ ਦੀ ਨਾਲ ਜਿਹੜਾ ਹੈਗਾ ਆਪਦੇ ਗੋਦਾਮਾਂ 'ਚ ਭੇਜਿਆ ਜਾਵੇ। ਇਹੀ ਅਸੀਂ ਪ੍ਰਸ਼ਾਸਨ ਮਾਨਸਾ ਤੋਂ ਤੇ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ, ਨਹੀਂ ਇਹ ਸੰਘਰਸ਼ ਜਿਹੜਾ ਹੈਗਾ ਹੋਰ ਤਿੱਖਾ ਹੋਊਗਾ।
ਮੈਟਰ ਸੰਦੀਪ, ਜਿਹੜਾ ਮਾਰਕੀਟ ਕਮੇਟੀ ਅ, ਤੁਹਾਡੇ ਆਇਆ
ਅੱਜ ਕੱਲ੍ਹ ਜੀ ਇੱਥੇ ਮੋਇਸਚਰ ਮੀਟਰ ਦਾ ਕੋਈ ਇਸ਼ੂ ਸੀਗਾ, ਜਿਸ ਕਰਕੇ ਉਹ ਡਿਲੇ ਹੋ ਗਿਆ, ਕਿਉਂਕਿ ਬੋਲੀ ਚੱਲ ਰਹੀ ਸੀ ਭੰਮੇ ਮੰਡੀ 'ਚ ਵੀ।
ਹੂੰ
ਭੰਮੇ ਤੋਂ ਜਦੋਂ ਮੀਟਰ ਲਿਆ, ਹੁਣ ਬੋਲੀ ਰੈਗੂਲਰ ਹੈ ਜਿਹਦੀ ਬੋਲੀ ਚੱਲ ਰਹੀ ਹੈ। ਬਾਕੀ ਮੀਟਰ ਦਾ ਇਸ਼ੂ ਸੀਗਾ, ਕੱਲ੍ਹ ਨੂੰ ਇੱਕ ਮੀਟਰ ਹੋਰ ਪ੍ਰੋਵਾਈਡ ਕਰ ਦਿੱਤਾ ਜਾਊਗਾ ਜੀ ਇੱਥੇ।
ਅੱਛਾ।
ਹਾਂਜੀ ਹਾਂਜੀ।
ਕਾਫੀ ਹਫ਼ਤੇ ਤੋਂ ਬੈਠੇ ਨੇ ਕਿਸਾਨ, ਕੀ ਕਹੋਗੇ?
ਉਹ ਸਰ ਮੋਇਸਚਰ ਦਾ ਇਸ਼ੂ ਜੀ ਸਰ, ਰੋਜ਼ ਦਾ ਮੋਇਸਚਰ ਗੇਨ ਕਰ ਰੱਖਿਆ, ਉਹ ਕਣਕਾਂ ਨੇ ਹੌਲੀ ਹੌਲੀ ਜਾ ਰਿਹਾ। ਅੱਜ ਬਹੁਤ ਗੱਟ- ਗੱਟਾ ਲੱਗਿਆ ਕੱਲ੍ਹ ਦੇ ਕੰਪੈਰੀਜ਼ਨ 'ਚ।
ਹੂੰ
ਹਾਂਜੀ, ਇਹ ਗਾਹਾਂ ਗਾਹਾਂ ਖੁੱਲ ਜੂਗੀ ਜੀ ਮੰਡੀ, ਪ੍ਰੋਪਰ ਚੱਲੀ ਜਾਊਗੀ।
ਹਾਂਜੀ, ਅੱਜ ਦਾ ਜਿਹੜਾ ਧਰਨਾ ਹੈ ਕਿਸ ਮਸਲੇ ਤੇ?
ਮੈਂ ਕੁਲਦੀਪ ਸਿੰਘ ਚਚੋਹਰ ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦਾ। ਅੱਜ ਅਸੀਂ ਝਨੀਰ ਖੜ੍ਹਿਆਂ ਅਨਾਜ ਮੰਡੀ ਦੇ ਵਿੱਚ ਰੋਡ ਤੇ, ਜੋ ਕਿਸਾਨਾਂ ਦੀ ਕਣਕ ਸਰਕਾਰ ਚੱਕ ਨਹੀਂ ਰਹੀ, ਕਿਸਾਨਾਂ ਨੂੰ ਖੱਜਲ ਖੁਆਰ ਕਰ ਰਹੀ ਆ। ਹਫਤਾ ਹਫਤਾ ਹੋ ਗਿਆ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਬੈਠੇ ਨੂੰ। ਜੋ ਬਾਰਾਂ ਬੁਕਚਰ ਕਹਿ ਰਹੇ ਨੇ, ਬਾਰਾਂ ਬੁਕਚਰ ਆ ਨਹੀਂ ਰਿਹਾ। ਉੱਪਰੋਂ ਬੱਦਲਵਾਈ ਦਾ ਮੌਸਮ ਹੋ ਰਿਹਾ, ਮੌਸਮ ਖਰਾਬ ਹੋ ਰਿਹਾ। ਅਸੀਂ ਅੱਜ ਮਜਬੂਰੀ ਬਸ ਕਿਸਾਨ, ਮਜ਼ਦੂਰ, ਆੜ੍ਹਤੀਏ ਸਾਰੇ ਰੋਡ ਤੇ ਧਰਨਾ ਲਾਇਆ। ਜਿੰਨਾ ਚਿਰ ਸਾਡੀ ਕਣਕ ਨਹੀਂ ਚੱਕਦੇ, ਅਸੀਂ ਓਨਾ ਚਿਰ ਇੱਥੋਂ ਉੱਠ ਕੇ ਨਹੀਂ ਜਾਵਾਂਗੇ ਜੀ।
ਇਹ ਕਦੋਂ ਤੋਂ ਜਿਹੜਾ ਧਰਨਾ ਲਾਇਆ ਤੁਸੀਂ?
ਅਸੀਂ ਅੱਧਾ ਘੰਟਾ ਹੋਇਆ ਜੀ ਸਾਨੂੰ ਧਰਨੇ ਲਾਏ ਨੂੰ। ਜਦੋਂ ਤੱਕ ਸਾਡਾ ਮਸਲਾ ਨਹੀਂ ਹੱਲ ਕਰਦੇ, ਉਦੋਂ ਤੱਕ ਅਸੀਂ ਇੱਥੋਂ ਉੱਠ ਕੇ ਨਹੀਂ ਜਾਵਾਂਗੇ। ਜੋ ਹਫਤੇ ਹਫਤੇ ਦੀ ਕਣਕ ਪਈ ਆ, ਉਹ ਅਸੀਂ ਤਲਵਾ ਕੇ ਇੱਥੋਂ ਜਾਵਾਂਗੇ ਜੀ।
ਕਿੰਨੀ ਕੁ ਅੰਦਰ ਤੁਹਾਡੇ ਹਿਸਾਬ ਨਾਲ ਪਈ ਹੈ ਕਣਕ?
ਬਹੁਤ ਜ਼ਿਆਦਾ ਪਈ ਆ ਜੀ, ਮੰਡੀ ਭਰੀ ਪਈ ਆ। ਉੱਪਰੋਂ ਮੌਸਮ ਖਰਾਬ ਹੈ ਜੀ, ਕਣਕ ਵੱਢੀ ਜਾ ਰਹੀ ਹੈ, ਉਰੇ ਥਾਂ ਨਹੀਂ ਰਹਿਣਾ ਕਣਕ ਲਾਉਣ ਨੂੰ। ਪਹਿਲੀ ਮੰਡੀ ਬਹੁਤ ਜ਼ਿਆਦਾ ਭਰੀ ਪਈ ਆ। ਅਸੀਂ ਇਹੀ ਕਹਿ ਰਹੇ ਹਾਂ ਜੀ ਵੀ ਨਾਲ ਦੀ ਨਾਲ ਜੀ ਇੱਥੋਂ ਕਣਕ ਤੋਲੀ ਜਾਓ, ਜੋ ਪਿੱਛੋਂ ਕਿਸਾਨ ਹੋਰ ਲੈ ਕੇ ਆ ਰਹੇ ਨੇ, ਨਾਲ ਦੀ ਨਾਲ ਇੱਥੇ ਜਗ੍ਹਾ ਬਣੀ ਜਾਵੇ।
ਪ੍ਰਸ਼ਾਸਨ ਦਾ
ਇਹਨਾਂ ਦਾ ਕਿੰਨਾ ਮੋਇਸਚਰ ਆ ਰਿਹਾ ਤੇ ਕੀ ਕਹਿ ਰਹੇ ਇਹਦਾ?
ਬੁਕਚਰ ਬਾਰਾਂ ਬੰਨ ਰੱਖਿਆ ਜੀ, ਕਹਿ ਰਹੇ ਨੇ ਇਹਦਾ ਅੱਠ ਆ ਜਾਂਦਾ, ਨੌ ਆ ਜਾਂਦਾ, ਦਸ ਆ ਜਾਂਦਾ ਜੀ। ਅਸੀਂ ਕਿਹਾ ਕੱਲ ਵੀ ਬੁਕਚਰ ਵਧਾਓ ਜੀ, ਫਿਰ ਜੋ ਸਾਰੀ ਕਣਕ ਪਈ ਹੈ ਇਹ ਨਾਲ ਦੀ ਨਾਲ ਇੱਥੋਂ ਚੱਕੀ ਜਾਊਗੀ। ਜਿਵੇਂ ਉਹਨਾਂ ਨੇ ਬੁਕਚਰ ਬੰਨ੍ਹਿਆ, ਉਹਦੇ ਮੁਤਾਬਕ ਤਾਂ ਇਹ ਕਣਕ ਜੀ ਮਹੀਨਾ ਮਹੀਨਾ ਵੀਹ ਵੀਹ ਦਿਨ ਇੱਥੋਂ ਚੱਕੀ ਨਹੀਂ ਜਾਣੀ।
ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨੂੰ ਤੁਸੀਂ ਧਿਆਨ ਚ ਲਿਆਂਦੀ ਗੱਲ?
ਅਸੀਂ ਪ੍ਰਸ਼ਾਸਨ ਦੇ ਧਿਆਨ 'ਚ ਕੱਲ ਵੀ ਲਿਆਂਦਾ ਸੀ, ਕੱਲ ਵੀ ਅਸੀਂ ਅਨਾਜ ਮੰਡੀ ਦੇ ਵਿੱਚ ਆਏ ਸੀ, ਕੱਲ ਵੀ ਕਿਹਾ ਸੀ, ਪਰ ਪ੍ਰਸ਼ਾਸਨ ਕੁੰਭਕਰਨ ਨੀਂਦ ਸੁੱਤਾ ਪਿਆ ਜੀ। ਕੋਈ ਵੀ ਹਜੇ ਤੱਕ ਸਾਡੇ ਕੋਲ ਇੱਥੇ ਬੌੜਿਆ ਨਹੀਂ ਜੀ।
ਹੁਣ ਆਪਣਾ ਅਗਲਾ ਕੀ ਹੈਗਾ ਤੁਹਾਡਾ?
ਅਗਲਾ ਜਿੰਨਾ ਚੱਕ ਜੀ ਅਸ ਸਾਡਾ ਜੋ ਕਣਕ ਪਈ ਆ, ਜਿੰਨਾ ਚਿਰ ਇਹਦੀ ਬੋਲੀ ਲਾਉਂਦੇ, ਇਹਨੂੰ ਤੋਲਦੇ ਨਹੀਂ, ਓਨਾ ਚਿਰ ਇੱਥੋਂ ਅਸੀਂ ਉੱਠ ਕੇ ਨਹੀਂ ਜਾਵਾਂਗੇ ਜੀ।